ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਆਪਣੇ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਹੈਗਾ ਬਈ ਆਪਣਾ ਦੂਜਾ ਦਿਨ, ਤੇ ਪਹਿਲਾਂ ਆਪਾਂ ਚਲਾਈ ਸੀ ਵਿਸਾਖੀ ਵਾਲੇ ਦਿਨ ਤੇਰਾਂ ਤਰੀਕ ਨੂੰ, ਤੇ ਅੱਜ ਹੋ ਗਈ ਮਤਲਬ ਅਠਾਰਾਂ, ਕਿਉਂਕਿ ਜੇ ਹਜੇ ਕਣਕ ਨਹੀਂ ਵੱਢੀ ਸੀ ਕਿਸੇ ਨੇ, ਤੇ ਤਾਂ ਕਰਕੇ ਫਿਰ ਹੁਣ ਆ ਵੀ ਤਿੰਨ ਕਿੱਲੇ ਹੀ ਵੱਢੇ ਹਜੇ। ਤੇ ਹਜੇ ਘੱਟੋ ਘੱਟ ਇੱਧਰ ਸਾਡੇ ਏਰੀਏ 'ਚ ਆਰਾਮ ਨਾਲ ਹੀ ਇੱਧਰ ਸਾਡੇ ਪਿੰਡ ਦੇ ਆਸੇ ਪਾਸੇ ਮਤਲਬ ਸੱਤਰ ਅੱਸੀ ਪਰਸੈਂਟ ਕਣਕਾਂ ਹਜੇ ਖੜੀਆਂ ਹੀ ਆ। ਆਹ ਤੁਸੀਂ ਦੇਖ ਲਓ, ਬਸ ਇਕੱਲੇ ਆਹ ਤਿੰਨ ਕਿੱਲੇ ਹੀ ਵੱਢੇ ਆ ਤੇ ਆਹ ਤਿੰਨ ਕਿੱਲੇ ਉਹ ਪਰਲੇ ਪਾਸੇ ਆ। ਤੇ ਅੱਜ ਬਸ ਆਪਾਂ ਆਹ ਤਿੰਨ ਕਿੱਲੇ ਹੀ ਚੱਕਣੇ ਆ। ਤੇ ਅੱਜ ਮਿੱਤਰੋ ਅੱਜ ਤੁਹਾਨੂੰ ਦੱਸਾਂਗੇ ਵੀ ਕਿੰਨੇ ਤੇਲ ਖਾਂਦਾ ਆਪਣਾ ਟਰੈਕਟਰ, ਕੀ ਐਵਰੇਜ ਕੱਢਦਾ ਗਾ। ਉਦਣ ਬਾਈ ਜਿਹੜਾ ਆਪਾਂ ਚਲਾਇਆ ਸੀਗਾ ਉਹ ਹਜੇ ਇੱਕ ਦਿਨ ਹੀ ਹੋਇਆ ਸੀ ਕਣਕ ਵੱਢੀ ਨੂੰ, ਤੇ ਉਹਤੇ ਖਾਂਦਾ ਸੀ ਨਾ ਚਾਰ ਲੀਟਰ ਇੱਕ ਟਰਾਲੀ ਦਾ। ਤੇ ਐਤਕੀ ਦੇਖਦੇ ਆ ਇੱਥੇ ਅੱਜ ਵੀ ਅੱਜ ਕਿੰਨਾ ਤੇਲ ਖਾਊਗਾ, ਕਿਉਂਕਿ ਬਈ ਆਪਾਂ ਟੈਂਕੀ ਘਰੋਂ ਭਰ ਕੇ ਲਿਆਉਣੇ ਹੁੰਦੇ ਆ ਤੇ ਘਰੇ ਭਰ ਕੇ ਪਾਉਣੇ ਹੁੰਦੇ ਆ, ਉਹ ਤੁਹਾਨੂੰ ਮੈਂ ਦਿਖਾ ਨਹੀਂ ਸਕਿਆ। ਤੇ ਮੈਂ ਕਿਹਾ ਚੱਲ ਬਾਈਆਂ ਨੂੰ ਦੱਸ ਦਈਏ। ਤੇ ਅੱਜ ਆਹ ਜਿਹੜਾ ਹੈਗਾ ਆਪਣਾ ਲਾਣ, ਇਹ ਥੋੜਾ ਸੁੱਕਾ, ਇਹਨੂੰ ਹੋ ਗਏ ਤਿੰਨ ਦਿਨ ਵੱਢੀ ਨੂੰ ਕਣਕ। ਤੇ ਵੈਸੇ ਤਾਂ ਆਪਣੇ ਕਿਣ ਮਿਣ ਜੀ ਵੀ ਹੁੰਦੀ ਆ, ਅੱਜ ਸਵੇਰੇ ਵੀ ਮਾੜੀ ਮੋਟੀ ਜਿਹੀ ਹੋਈ ਸੀ, ਤੇ ਫਿਰ ਚੱਲ ਹੁਣ ਧੁੱਪ ਜਿਹੀ ਨਿਕਲ ਆਈ ਤੇ ਆਪਾਂ ਕਿਹਾ ਚਲੋ ਚਲਾ ਲੈਂਦੇ ਆ। ਤੇ ਫਿਰ ਆਪਾਂ ਹੁਣ ਚਲਾਈ ਆ ਮਸ਼ੀਨ। ਤੇ ਚਲੋ ਫਿਰ ਤੁਹਾਨੂੰ ਅੱਗੇ ਅੱਗੇ ਦਿੰਦੇ ਆ ਰਿਪੋਰਟ ਵੀ ਕਿਵੇਂ ਚੱਲਦਾ ਤੇ ਕਿਵੇਂ ਕੁਛ ਆ। ਤੇ ਆਹ ਤੁਸੀਂ ਦੇਖ ਸਕਦੇ ਹੋ ਟਰੈਕਟਰ ਆਪਣਾ ਕੋਈ ਲੋਡ ਨਹੀਂ ਲੈਂਦਾ। ਅੱਜ ਵੀ ਮੈਨੂੰ ਲੱਗਦਾ ਇਹ ਲਾਰ ਤੇ ਦੂਜੇ ਚੱਲਦਾ, ਦੂਜੇ ਲੋਟ। ਇਹਦਾ ਤੇ ਬਾਈ ਨੌ ਸੌ ਉਣਹੱਤਰ ਦੇ ਗੇਅਰਾਂ ਦਾ ਬਹੁਤ ਫਰਕ ਆ ਬਾਈ, ਤੇ ਇਹਨਾਂ ਦਾ ਤੋਰਾ ਥੋੜਾ ਜ਼ਿਆਦਾ ਹੁੰਦਾ ਗਾ। ਉਹ ਬਾਕੀ ਬਾਈਆਂ ਨੂੰ ਤੁਸੀਂ ਸਾਰਿਆਂ ਨੂੰ ਪਤਾ ਹੀ ਆ ਤੁਹਾਨੂੰ। ਤੇ ਦੇਖ ਲਓ ਵਧੀਆ ਚੱਲ ਰਿਹਾ। ਤੇ ਆਪਣਾ ਉਹ ਜਿਹੜਾ ਨੌ ਸੌ ਉਣਹੱਤਰ ਸੀ ਉਹ ਵੀ ਪੂਰਾ ਵਧੀਆ ਚੱਲਦਾ ਸੀ। ਲਓ ਮਿੱਤਰੋ ਦੇਖ ਲਓ, ਆਹ ਦੇਖੋ ਮਿੱਤਰੋ ਆਪਣਾ ਆਹ ਟਰੈਕਟਰ ਲਾਰ ਤੇ ਜਾਂਦਾ। ਤੇ ਹੁਣ ਆਪਣਾ ਆਰ ਪੀ ਐਮ ਦੇਖ ਲਓ, ਇੱਕ ਵੀ ਆਰ ਪੀ ਐਮ ਨਹੀਂ ਤੋੜਦਾ ਇਹ ਟਰੈਕਟਰ। ਆਪਾਂ ਇਹਨੂੰ ਇੰਨੇ ਦੀ ਚਲਾਉਣਾ ਹੁੰਦਾ ਪੰਦਰਾਂ ਸੌ, ਚੌਦਾਂ ਸੌ, ਪੰਦਰਾਂ ਸੌ, ਚੌਦਾਂ ਸੌ, ਪੰਦਰਾਂ ਸੌ, ਇੰਨੇ ਕੁ ਚੱਕਰਾਂ 'ਚ ਹੀ ਆਪਾਂ ਚਲਾਉਣਾ ਹੁੰਦਾ ਟਰੈਕਟਰ। ਪੂਰਾ ਵਧੀਆ ਚੱਲਦਾ ਇੰਨੇ ਦੇ ਟਰੈਕਟਰ। ਨਹੀਂ ਅਗਲਾ ਕਹਿੰਦਾ ਵੀ jhondheer ਦੋ ਹਜ਼ਾਰ ਦੇ ਚੱਲਦਾ, ਉਹ ਬਈ ਚੱਕਰਾਂ ਦੀ ਸੈਟਿੰਗ ਕਰਨੀ ਪੈਂਦੀ ਆ। ਪਹਿਲਾਂ ਇਹ ਵੀ ਦੋ ਹਜ਼ਾਰ ਦੀ ਚੱਲਦਾ ਸੀ, ਪਰ ਉੱਥੇ ਬਈ ਆਪਣਾ ਤੇਲ ਖਰਚਾ ਬਾਹਲਾ ਵੱਧ ਜਾਂਦਾ, ਟਰੈਕਟਰ ਦਾ ਸੌਖਾ ਰਹਿੰਦਾ ਪਰ ਉੱਥੇ ਤੇਲ ਖਰਚਾ ਬਾਹਲਾ ਜ਼ਿਆਦਾ ਹੋ ਜਾਂਦਾ। ਕਿਉਂਕਿ ਆਹ ਦੇਖ ਲਓ, ਤੇ ਟੈਂਪਰੇਚਰ ਵੀ ਦੇਖ ਲਓ ਟਰੈਕਟਰ ਕਿੰਨਾ ਕੁ ਚੱਲਦਾ। ਇਹ ਸਫਾਈ ਤਾਂ ਤੁਸੀਂ ਦੇਖ ਹੀ ਲਓ ਆਪਣੀ ਮਸ਼ੀਨ ਦੀ। ਲਓ ਬਈ, ਇੱਥੇ ਵੀ ਕੋਈ ਕਲੱਚ ਨਹੀਂ ਲੈਂਦਾ ਟਰੈਕਟਰ। ਦੇਖ ਲਓ, ਲਓ ਆਰਪੀਐਮ ਵੀ ਨਹੀਂ ਡਾਊਨ ਜਾਂਦਾ। ਇਹ ਟਰੈਕਟਰ ਦੀ ਬਈ ਆਪਾਂ ਨਾ ਥੋੜੀ ਪੰਪ ਦੀ ਸੈਟਿੰਗ ਕਰਵਾਈ ਆ, ਉਹਦਾ ਬਹੁਤ ਵਧੀਆ ਰਿਸਪੌਂਸ ਆ। ਤੇਲ ਵੀ ਇਹ ਜਾਇਜ਼ ਹੀ ਖਾਂਦਾ, ਕੋਈ ਬਾਹਲਾ ਤੇਲ ਵੀ ਨਹੀਂ ਖਾਂਦਾ। ਲਓ ਹੁਣ ਆਪਾਂ ਦੂਜਾ ਪਾ ਕਰ ਦਿੰਦੇ ਆ। ਇਹਦਾ ਬਈ ਤੋਰੇ ਦਾ ਇੰਨਾ ਕੁ ਫਰਕ ਆ ਵੀ ਇਹ ਕਰੀਪਰ ਸਪੀਡ ਨਹੀਂ ਹੁੰਦੇ, ਇਹਨਾਂ ਦੀ ਸਪੀਡ ਥੋੜੀ ਜ਼ਿਆਦਾ ਹੀ ਹੁੰਦੀ ਆ। ਇਹਦਾ ਪਹਿਲੇ ਗੇਅਰ ਦਾ ਡੇਢ ਕਿਲੋਮੀਟਰ ਦਾ ਤੋਰਾ ਹੈਗਾ ਤੇ ਦੂਜੇ ਦਾ ਹੈਗਾ ਦੋ ਕਿਲੋਮੀਟਰ ਦਾ, ਦੋ ਤੋਂ ਵੀ ਥੋੜਾ ਜ਼ਿਆਦਾ ਹੀ ਹੋ ਜਾਂਦਾ ਇਹਦਾ। ਇਧਰ ਵੱਟ ਆ ਗਈ, ਤਾਂ ਕਰਕੇ ਆਪਾਂ ਹੌਲੀ ਹੌਲੀ ਦਿਖਾਉਂਦੇ ਹਾਂ। ਲਓ ਯਾਰ, ਦੂਜੇ 'ਚ ਹੀ ਚੱਲਦਾ ਹੈਗਾ ਹੁਣ ਇੱਥੇ ਵੀ, ਤੇ ਕੋਈ ਕਲੱਚ ਨਹੀਂ ਲੈਂਦਾ ਟਰੈਕਟਰ। ਲਓ ਜੀ, ਲਓ ਉਧਰ ਆਰਪੀਐਮ ਵੀ ਦੇਖ ਲਓ। ਲਓ ਲਾਰ ਤੇ ਤੁਰੇ ਜਾਂਦਾ ਹੁਣ ਦੂਜੇ ਗੇਅਰ ਦਾ ਦੇਖ ਲਓ, ਦੂਜਾ ਤੇ ਆਰਪੀਐਮ ਦੇਖ ਲਓ। ਆਰਪੀਐਮ ਬਹੁਤ ਘੱਟ ਤੋੜਦਾ, ਬਹੁਤ ਹੀ ਘੱਟ। ਆ ਲਓ ਟੈਂਪਰੇਚਰ ਵੀ ਦੇਖ ਲਓ। ਲਾਂਗਾ ਵੀ ਇਹਦੇ ਬਈ ਪੂਰਾ ਵਧੀਆ ਲਾਂਗਾ ਹੈਗਾ ਇਹ, ਕੋਈ ਆਪਾਂ ਮਾੜਾ ਨਹੀਂ ਕਹਿ ਸਕਦੇ ਇਹਨੂੰ। ਤੇ ਬਾਕੀ ਥੋੜਾ ਬਈ ਸਲਾਬਾ ਵੀ ਆ।
ਇੱਥੇ ਵੱਟ ਆ ਬਈ, ਤਾਂ ਆਪਾਂ ਹੁਣ ਇੱਥੇ ਕਲੱਚ ਦਿੰਦੇ ਆ, ਨਹੀਂ ਟਰੈਕਟਰ ਨੂੰ ਤਾਂ ਕੋਈ ਲੋੜ ਨਹੀਂ ਗੀ ਐਡੀ ਕਲੱਚ ਦੇਣ ਦੀ। ਆ ਹੁਣ ਜਦੋਂ ਇਹੋ ਜਿਹਾ ਆ ਜਾਂਦਾ ਉਹ ਤਾਂ ਆਰਾਮ ਨਾਲ ਤੀਜੇ 'ਚ ਵੀ ਪੂਰਾ ਵਧੀਆ ਚੱਲਦਾ। ਇੱਕ ਬਈ ਇਹ ਸਾਰਾ ਕੁਝ ਹੈਗਾ ਉਵੇਂ ਹੀ ਆ, ਕਿਉਂਕਿ ਮੈਂ ਨਾ ਜਿਵੇਂ ਮੈਨੂੰ ਤੁਹਾਡੇ ਦੱਸਿਆ ਸੀ, ਇਹ ਥੋੜੇ ਰਵੇਂ ਕਰਨੇ ਪੈਂਦੇ ਟਰੈਕਟਰ। ਇਹ ਆਪਣਾ ਬਈ ਪੂਰਾ ਟਿਕਾ ਕੇ ਰਵਾਂ ਕਰਿਆ ਸੀ ਇਹ ਟਰੈਕਟਰ। ਇਹ ਤਾਂ ਮੰਨ ਲਓ ਸਾਰਾ ਪੈਪ ਲਾਲ ਕਰਤੀ ਸੀ ਉਹਦੇ ਆਪਾਂ ਪਹਿਲਾਂ ਚਲਾਇਆ ਪਹਿਲਾਂ ਇਹ। ਉਹ ਵੀ ਇੱਧਰ ਆ ਗਈ ਆਪਣੀ ਚਾਹ, ਤੇ ਹੁਣ ਆਪਾਂ ਚਾਹ ਪੀਵਾਂਗੇ ਤੇ ਫਿਰ ਤੁਹਾਨੂੰ ਮਿਲਾਉਣੇ ਆ ਅੱਗੇ ਵੀ ਕਿਵੇਂ ਕੀ ਕਰਦਾ ਇਹ। ਲਓ ਬਈ ਕਰਤਾ ਆਪਾਂ ਵਾਹਣ ਵਿਹਲਾ, ਤੇ ਹੁਣ ਆਪਾਂ ਚੱਲਦੇ ਆ ਇੱਧਰ ਆ, ਇੱਥੇ ਗਿੱਲਾ ਉਹ ਬਣਾਉਣੀ ਆ ਤੂੜੀ। ਤੇ ਆਹ ਹੋ ਗਿਆ ਸਾਰਾ ਵਿਹਲਾ। ਇਹ ਆਪਾਂ ਨਾ ਬਈ ਘਰੇ ਪਾਉਣੀ ਸੀ ਤੂੜੀ ਬਾਈਆਂ ਨੇ ਜਿੰਨਾ ਇਹ ਆਪਾਂ ਬਣਾਉਣਾ ਆ, ਤੇ ਤਾਂ ਕਰਕੇ ਵੱਟਾਂ ਵੁੱਟਾਂ ਨਾਲ ਆਪਾਂ ਛੱਡਤਾ। ਉਹ ਫਿਰ ਜਦੋਂ ਟਾਇਰ ਕਈ ਵਾਰ ਮਸ਼ੀਨ ਦਾ ਥੱਲੇ ਉਹ ਖਾਲੀ ਜਿਹੀ 'ਚ ਆ ਜਾਂਦਾ, ਉਹ ਦੂਜੇ ਜਿੰਦਰੇ ਨਾਲ ਪਾਈਆਂ ਹੋਈਆਂ ਤਵੀਆਂ ਵਾਲੇ ਨਾਲ ਵੱਟਾਂ, ਤੇ ਜਦੋਂ ਉਹ 'ਚ ਆ ਜਾਂਦਾ ਉਦੋਂ ਰੇਤਾ ਬੜਾ ਆਉਂਦਾ। ਆ ਜਾ ਤੇ ਤੇ ਜੋ ਅੱਠ ਟਰਾਲੀਆਂ ਬਣੀਆਂ। ਹੂੰ ਝੋਟਾ ਚੱਕਰ ਚੱਕਰ ਨਹੀਂ ਤੋੜਦਾ ਹੈਗਾ।
ਇੱਧਰ ਦੀ ਕਰ ਲਾ ਉੱਥੇ।
ਆਪਾਂ ਬਈ ਆ ਖਾਤੇ 'ਚ ਆ ਗਏ ਸੀ, ਤੇ ਇਹ ਖਾਤੇ ਨਾ ਬਹੁਤ ਜ਼ਿਆਦਾ ਸਲਾਬਾ ਗਿਆ ਅੰਕਲ। ਤੁਸੀਂ ਆਹ ਦੇਖ ਸਕਦੇ ਹੋ, ਵਿੱਚ ਹਜੇ ਨਵਾਂ ਨਾਲ।
ਤੇ ਇਹ ਆਪਾਂ ਕੱਲ ਰਾਤ ਹੀ ਵੱਢਿਆ ਗਾ। ਇਹ ਆਪਾਂ ਨੂੰ ਤਾਂ ਦਾ ਜਿਹੜੀ ਤੂੜੀ ਬਣਾਉਣੀ ਪੈ ਗਈ, ਕਿਉਂਕਿ ਆਪਾਂ ਜਿਹੜੇ ਬਾਈਆਂ ਦੇ ਬਣਾਉਂਦੇ ਸੀ ਉਹਨਾਂ ਦੀਆਂ ਚਾਰ ਕੁ ਟਰਾਲੀਆਂ ਘੜ ਕੇ ਆਏ ਸੀ ਤੇ ਆਪਣਾ ਵਾਹਣ ਆ ਨਾਲ ਸੀ ਉਹਨਾਂ ਦੇ, ਤੇ ਤਾਂ ਕਰਕੇ ਆਪਾਂ ਫਿਰ ਇੱਧਰ ਵਾੜਿਆ ਟਰੈਕਟਰ ਵੀ ਚਲੋ ਉਹਨਾਂ ਦੀ ਤੂੜੀ ਪੂਰੀ ਹੋ ਜੂਗੀ। ਤੇ ਟਰੈਕਟਰ ਪਹਿਲੇ ਜਾ ਹੁਣ ਤੇ ਤਾਂ ਵੀ ਵੀ ਵਧੀਆ ਤੁਰਿਆ ਫਿਰਦਾ, ਕੋਈ ਬਾਹਲਾ ਜ਼ਿਆਦਾ ਨਜਾਇਜ਼ ਕਲੱਚ ਨਹੀਂ ਲੈਂਦਾ ਟਰੈਕਟਰ। ਤੇ ਆਹ ਦੇਖ ਲਓ ਤੁਸੀਂ, ਆਹ ਹਰਾ ਜਮਾ, ਆਹ ਦੇਖੋ, ਆਹ ਹਰਾ ਜਮਾ, ਹਰਾ ਨਾੜ ਆ ਜਮਾ। ਲਓ ਆਹ ਦੇਖੋ ਜਮਾ ਹਰਾ ਗਾ। ਲਓ ਟਰੈਕਟਰ ਦੀ ਵੀ ਦੇਖ ਲਓ ਕਿੰਨੀ ਕੁ ਡਰੋਪਿੰਗ ਕਰਦਾ ਸੀ, ਮਸਾਂ ਪੰਜਾਹ ਕੁ ਚੱਕਰ ਤੋੜਦਾ ਟਰੈਕਟਰ। ਇਹਦਾ ਬਈ ਲਾਣ ਵੀ ਬਹੁਤ ਜ਼ਿਆਦਾ ਭਾਰੀ ਆ। ਲਓ ਅੱਗੇ ਵੀ ਦੇਖ ਲਓ ਹੁਣ ਟਰੈਕਟਰ ਦੀ ਪੂਰੀ ਇੱਕ ਨੰਬਰ ਪਰਫਾਰਮੈਂਸ ਆ, ਕਿਉਂਕਿ ਇੰਨੇ ਹਰੇ ਨਾੜ 'ਚ ਵੀ ਟਰੈਕਟਰ ਬਹੁਤ ਘੱਟ ਕਲੱਚ ਲੈ ਰਿਹਾ, ਬਸ ਇਕੱਲਾ ਉੱਥੇ ਲੈਂਦਾ ਜਿੱਥੇ ਮਸ਼ੀਨ ਨੇ ਖੜਾ ਕੇ ਦਾਣੇ ਪਾਏ ਆ। ਉਹ ਆਹ ਦੇਖੋ ਇੱਥੇ ਦਾਣੇ ਪਾਏ ਆ, ਹੁਣ ਇੱਥੇ ਇੱਕਦਮ ਥੱਬਾ ਵੱਜਿਆ ਵਿੱਚ ਤੇ ਹੁਣ ਇੰਨੇ ਵਿੱਚ ਚੱਕਿਆ ਡਰਾਪ ਕਰਕੇ ਇਹ ਨਹੀਂ ਇਹ ਆਹ ਦੇਖਣਾ ਦੇਖੋ ਜਮਾ ਹਰਾ ਬਈ, ਤੁਹਾਨੂੰ ਮੈਂ ਦਿਖਾਉਣਾ ਆ ਜੇ ਮੈਂ ਤਾਂ ਹੁਣ ਥੱਲੇ ਉਤਰਿਆ ਨਾ ਮੈਂ ਦਿਖਾਊਂਗਾ।
ਆਹ ਦੇਖੋ ਬਾਈ, ਉਹ ਜਿਹੜਾ ਨਾਲ ਤੇਰੇ ਲੱਗ ਗਿਆ ਉਹ ਵੀ ਨੀ ਜੁੜਦਾ, ਇੰਨਾ ਕੁ ਹਰਾ। ਬਾਕੀ ਵਧੀਆ ਪਰਫਾਰਮੈਂਸ ਆ ਬਈ ਟਰੈਕਟਰ ਦੀ। ਆ ਮਿੱਤਰੋ, ਆਹ ਦੇਖ ਲਓ ਬਈ, ਇਹੋ ਜਿਹਾ ਲਾਣ ਹੈਗਾ ਜਮਾਂ ਜਗ੍ਹਾ ਜਮਾਂ ਜਮਾਂ ਹਰਾ ਖੜਾ। ਲਓ ਲਓ ਲਓ, ਆਹ ਹਾਏ ਹਰੇ ਖੜੇ ਆ ਵਿੱਚ। ਤੇ ਬਈ ਇਹ ਲਾਣ ਇੰਨਾ ਕੁ ਭਾਰਾ ਸੀਗਾ, ਇਹ ਹੈਗੀਆਂ ਆਪਣੀਆਂ ਸੱਤ ਕਨਾਲਾਂ ਸਾਰੀ ਜਗ੍ਹਾ, ਤੇ ਸੱਤ ਕਨਾਲਾਂ ਚੋਂ ਹੁਣ ਤਿੰਨ ਟਰਾਲੀਆਂ ਭਰ ਗਈਆਂ ਤੇ ਆਹ ਚੌਥੀ ਜੋੜਨ ਲੱਗੇ ਆ, ਜੋੜੀ ਆਪਾਂ ਹੁਣ। ਤੇ ਤੁਸੀਂ ਆਹ ਦੇਖ ਲਓ, ਅੱਧੀ ਕੁ ਟਰਾਲੀ ਇਹ ਹੋ ਜੂਗੀ। ਤੇ ਇੰਨਾ ਕੁ ਭਾਰੀ ਲਾਣ ਸੀਗਾ ਆਪਣਾ। ਤੇ ਬਾਕੀ ਬਈ ਤੇ ਬਈ ਤੇਲ ਇੱਥੇ ਪੰਜ ਲੀਟਰ ਖਾਂਦਾ ਉਹ ਇਹ ਟਰਾਲੀ ਦਾ, ਮਤਲਬ ਜਿਵੇਂ ਆਪਣਾ ਲਾਣ ਆ, ਜਿਵੇਂ ਆਹ ਹਰਾ ਗਾ ਵਿੱਚ ਖੜਾ, ਤੇ ਪੰਜ ਲੀਟਰ ਤੋਂ ਜ਼ਿਆਦਾ ਭਾਵੇਂ ਖਾ ਜਾਂਦਾ ਹੋਵੇ। ਤੇ ਬਾਕੀ ਬਸ ਪਰਫਾਰਮੈਂਸ ਕੁੱਲ ਮਿਲਾ ਕੇ ਟਰੈਕਟਰ ਦੀ ਬਹੁਤ ਵਧੀਆ ਗਈ। ਤੇ ਹੁਣ ਹੋਰ ਅੱਗੇ ਆਪਾਂ ਦੇਖਾਂਗੇ, ਹੁਣ ਹਜੇ ਅੱਜ ਦਾ ਕੰਮ ਤਾਂ ਇਹ ਨਹੀਂ ਸੀ ਆਪਣੇ ਕੋਲੇ, ਤੇ ਕੱਲ੍ਹ ਨੂੰ ਦੇਖਦੇ ਆ ਜੇ ਕੋਈ ਹੋਇਆ ਵਾਹਣ ਤਾਂ ਠੀਕ ਆ, ਤੇ ਨਹੀਂ ਫਿਰ ਇੱਕ ਦਿਨ ਹੋਰ ਰੈਸਟ ਕਰਾਂਗੇ, ਫਿਰ ਆਪਾਂ ਹੋਰ ਕਣਕ ਵੱਢਾਂਗੇ ਤੇ ਫਿਰ ਆਪਾਂ ਚਲਾਵਾਂਗੇ ਫਿਰ। ਤੇ ਧੰਨਵਾਦ ਸਾਰਿਆਂ ਦਾ, ਤੇ ਮਿੱਤਰੋ ਸਬਸਕ੍ਰਾਈਬ ਕਰ ਲਓ ਆਪਣੇ ਚੈਨਲ ਨੂੰ ਸਾਰੇ ਜਣੇ, ਤੇ ਆਪਾਂ ਅੱਗੇ ਵੀ ਸਾਰੇ ਤਰ੍ਹਾਂ ਦੀਆਂ ਵੀਡੀਓ ਲੈ ਕੇ ਆਵਾਂਗੇ ਵੀ ਸਾਰੇ ਖੇਤੀਬਾੜੀ ਸੰਦਾਂ ਬਾਰੇ, ਟਰੈਕਟਰਾਂ ਬਾਰੇ, ਹੋਰ ਸਾਰਾ ਕੁਝ ਮੋਡੀਫਿਕੇਸ਼ਨ ਸਾਰਾ ਕੁਝ।